ਨਾ ਚੀਜ਼ ਬਜ਼ਾਰੂ ਖਾਇਆ ਕਰ, ਬਹੁਤਾ ਨਾ ਜੀ ਲਲਚਾਇਆ ਕਰ। ਕਿਉਂ ਗੁੱਸੇ ਹੋ ਗਈ ਹਾਣ ਦੀਏ, ਉਹ ਗੁੱਸੇ ਹੋ ਗਈ ਹਾਣ ਦੀਏ, ਨੀ ਮੇਰੇ ਹੁਸਨ ਦੀਏ ਸਰਕਾਰੇ। ਅੱਜ ਕਿਉਂ ਗੁੱਸੇ ਹੋ ਗਈ ਹਾਣ ਦੀਏ, ਉਹ ਗੁੱਸੇ ਹੋ ਗਈ ਨਾ ਮੇਰਾ ਗੂਗਲ ਮੁਗਲ ਜੇ ਤੇਰਾ।
ਆ ਦੇਖ ਲਓ ਭੈਣਾਂ ਬੜੇ ਹੁੰਦਾ, ਮੈਨੂੰ ਕਹੂਗਾ ਰਾਸਤੇ ਦੇ ਵਿੱਚ ਨਾ ਬੜੀਆਂ ਗੱਲਾਂ ਸੁਣਾਊ, ਤੂੰ ਤਾਂ ਮੇਰੀ ਫੈਂਟੇ ਦੀ ਬੋਤਲ ਆ, ਤੂੰ ਤਾਂ ਮੇਰੀ ਕੋਕ ਦੀ ਬੋਤਲ ਆ, ਅੱਜ ਮਿੱਠੇ ਜੋ ਕਹੇਗਾ ਉਹੀ ਖਵਾ ਦੂੰ। ਭੈਣਾਂ ਨੂੰ ਪਤਾ ਲੱਗਦਾ ਹੋਣਾ ਵੀ ਡੂੰਘਾ ਹੀ ਆ ਕੰਮ। ਇੱਕ ਦਿਨ ਭੈਣੇ ਰਾਹ 'ਚ ਲੜ ਪਿਆ ਮੇਰੇ ਨਾਲ, ਮੈਂ ਕਿਹਾ ਮੈਂ ਤਾਂ ਰੋਟੀ ਖਾਣੀ ਆ। ਕਹਿੰਦਾ ਕੋਈ ਗੱਲ ਨਹੀਂ ਡਾਰਲਿੰਗ, ਅੱਜ ਆਪਾਂ ਹੋਟਲ 'ਚ ਖਾਣਾ ਖਾਣਾ। ਮੈਂ ਕਿਹਾ ਲੈ ਵੀ ਅੱਜ ਕੰਮ ਬਣ ਗਿਆ। ਲੈ ਗਿਆ ਮਰ ਜਾਣਾ। ਮੈਂ ਤਾਂ ਰੋਟੀ ਰਾਟੀ ਖਾ ਕੇ ਭੈਣੋਂ ਹੱਥ ਧੋਣ ਚਲੀ ਗਈ। ਇਹ ਮਰ ਜਾਣਾ ਨਹੀਂ, ਉਹੀ ਘਰ ਵਾਲੀ ਗੱਲ ਯਾਦ ਰਹਿ ਗਈ। ਇਹ ਮਰ ਜਾਣਾ ਮੇਰੇ ਆਉਂਦੇ ਨੂੰ ਭਾਂਡੇ ਮਾਂਜੀ ਜਾਵੇ।
ਇਹ ਵੀ ਕਿਹੜੇ ਘਾਟਾ, ਜਦੋਂ ਵਿਆਹ ਸੀ ਨਾ ਮੈਂ 4-5 ਸਾਲ ਜਦੋਂ ਲੰਘ ਗਏ, ਵਿਚੋਲਾ ਕਹਿੰਦਾ ਵੀ ਐਨੀ ਕੁੜੀ ਸਾਊ ਐ, ਐਨੀ ਕੁੜੀ ਸਾਊ ਐ, ਜਮਾ ਗਊ ਐ। ਤੇ ਸਾਲ ਡੇਢ ਸਾਲ ਬਾਅਦ ਉਹੀ ਗਊ ਸਿੰਗਾਂ ਤੇ ਚੱਕੀ ਫਿਰਦੀ ਆ, ਪੈਰ ਹੀ ਨਹੀਂ ਲੱਗਣ ਦਿੰਦੀ।
ਆਈ ਨਹੀਂ ਔਖਾ ਤੇ ਗਊਸ਼ਾਲੇ ਛੱਡਿਆ।
ਛੱਡੂਗਾ ਉੱਥੇ ਵੀ ਕਿਹੜਾ ਦੁੱਧ ਤੋਂ ਬਿਨਾਂ ਰੱਖਦਾ ਕੋਈ। ਤੋਕੜ ਦੀਆਂ ਗਾਈਆਂ ਨੂੰ ਰੋਡ ਤੇ ਛੱਡ ਦਿੰਦੇ ਆ, ਉੱਥੇ ਵੀ ਦੁੱਧ ਵਾਲੀਆਂ ਹੀ ਰੱਖਦੇ ਆ।
ਮਰ ਜਾਣਾ ਫਿਰ ਮੈਂ ਕਿਹੜਾ ਤੋਕੜਾ।
ਉਹ ਨਾ ਚੀਜ਼ ਬਜ਼ਾਰੂ ਖਾਇਆ ਕਰ, ਬਹੁਤਾ ਨਾ ਜੀ ਲਲਚਾਇਆ ਕਰ। ਨਾ ਚੀਜ਼ ਬਜ਼ਾਰੂ ਖਾਇਆ ਕਰ, ਬਹੁਤਾ ਨਾ ਜੀ ਲਲਚਾਇਆ ਕਰ। ਕਿਉਂ ਗੁੱਸੇ ਹੋ ਗਈ ਹਾਣ ਦੀਏ, ਉਹ ਗੁੱਸੇ ਹੋ ਗਈ ਹਾਣ ਦੀਏ, ਨੀ ਮੇਰੇ ਹੁਸਨ ਦੀਏ ਸਰਕਾਰੇ। ਨੀ ਕਿਉਂ ਗੁੱਸੇ ਹੋ ਗਈ ਹਾਣ ਦੀਏ, ਨੀ ਮੇਰੇ ਹੁਸਨ ਦੀਏ ਸਰਕਾਰੇ। ਤੀਹਾਂ ਦੇ ਬਰਗਰ ਵਰਗਾ ਨੀ ਤੇਰਾ ਪਹਿਲਾਂ ਹੀ ਮੂੰਹ ਮੁਟਿਆਰੇ। ਤੀਹਾਂ ਦੇ ਬਰਗਰ ਵਰਗਾ ਨੀ ਤੇਰਾ ਪਹਿਲਾਂ ਹੀ ਮੂੰਹ ਮੁਟਿਆਰੇ। ਤੀਹਾਂ ਦੇ ਬਰਗਰ ਵਰਗਾ ਨੀ ਤੇਰਾ ਪਹਿਲਾਂ ਹੀ ਮੂੰਹ ਮੁਟਿਆਰੇ।
ਦੂਰੋਂ ਸ਼ਹਿਰ ਤੋਂ ਆਉਣਾ ਵੇ, ਨਾ ਖਾਣ ਕੁਝ ਵੀ ਲਿਆਉਣਾ ਵੇ। ਦੂਰੋਂ ਸ਼ਹਿਰ ਤੋਂ ਆਉਣਾ ਵੇ, ਨਾ ਖਾਣ ਕੁਝ ਵੀ ਲਿਆਉਣਾ ਵੇ। ਗੱਲ ਸੁਣ ਲਾ ਮੇਰੇ ਹਾਣ ਦਿਆ, ਗੱਲ ਸੁਣ ਲਾ ਮੇਰੇ ਹਾਣ ਦਿਆ, ਆਇਆ ਮੈਂ ਖਾਲੀ ਹੱਥ। ਬਾਈ ਕੰਮ ਵਧਿਆ ਪਿਆ।
ਕੋਈ ਨਹੀਂ, ਸਵੇਰ ਨੂੰ ਘਟ ਜੂ, ਅੱਜ ਦੀ ਰਾਤ ਹੀ ਆ।
ਗੱਲ ਸੁਣ, ਗੱਲ ਸੁਣ ਲਾ ਮੇਰੇ ਹਾਣ ਦਿਆ, ਵਿਆਹ ਮੈਂ ਖਾਲੀ ਹੱਥ ਲਮਕਾਉਂਦਾ। ਹੁਣ ਖੜੀਆਂ ਮਿੱਠੀਆਂ ਚੀਜ਼ਾਂ ਖਾਣ ਨੂੰ ਦਿਲ ਮੇਰਾ ਏ, ਦਿਲ ਮੇਰਾ ਏ ਚਾਹੁੰਦਾ। ਹੁਣ ਖੜੀਆਂ ਮਿੱਠੀਆਂ ਚੀਜ਼ਾਂ ਖਾਣ ਨੂੰ, ਭੈਣਾਂ ਬਾਬੇ ਦੇ ਨਾਂ ਤੇ ਤਾੜੀ ਮਾਰ ਦਿਓ ਜ਼ੋਰਦਾਰ, ਕਿਉਂਕਿ ਸੰਗਤ ਬਹੁਤ ਖੁਸ਼ ਆ। ਜੇ ਸੰਗਤ ਖੁਸ਼ ਆ ਤਾਂ ਅਸੀਂ ਵੀ ਖੁਸ਼ ਆ, ਕਿਉਂਕਿ ਕਲਾਕਾਰ ਜਿਹੜੇ ਹੁੰਦੇ ਨੇ ਦੁਨੀਆ ਨੂੰ ਖੁਸ਼ ਕਰਨ ਵਾਸਤੇ ਆਉਂਦੇ ਆ, ਕਿਉਂਕਿ ਬੰਦੇ ਨੂੰ ਘਰੇ ਟੈਨਸ਼ਨਾਂ ਬਹੁਤ ਨੇ, ਇਹਨੂੰ ਸਾਰਿਆਂ ਤੋਂ ਬਚਾਦੇ ਰਹਿੰਦੀਆਂ।
ਮੈਂ ਜਾਨਵਰ ਦਿਆ ਤੇਰੇ ਤੋਂ ਕੀ ਖਾਣ ਪੀਣ ਦੀ ਗੱਲ ਕੁੜੇ, ਪੀਜ਼ਾ ਤੇ ਡੋਸਾ ਖਾਣ ਲਈ ਅੱਜ ਚੰਡੀਗੜ੍ਹ ਨੂੰ ਚੱਲ ਕੁੜੇ।
ਮੈਂ ਤਾਂ ਦੱਸ ਕੇ ਹਟੂ, ਮਰ ਜਾਣਾ ਰਾਜ ਤਾਂ ਪਾਣੀ ਵੀ ਨਹੀਂ ਪੁੱਛਿਆ ਕਿ ਜੇ ਮੈਂ ਜਾਨ ਬਾਤ ਆ ਤੇਰੇ ਤੋਂ।
ਭੈਣਾ, ਕੱਲ ਤਾਂ ਬੋਤਲ 20 ਦੀ ਲੈ ਕੇ ਦਿੱਤੀ ਆ ਤੈਨੂੰ ਪਾਣੀ ਵਾਲੀ।
ਜਦੋਂ ਗਲੂਕੋਸ਼ ਲੱਗਣ ਵਾਲਾ ਉਹਦੇ ਵੀ ਆਊਗਾ। ਵੈਸੇ ਭੈਣਾਂ ਸੋਚਦੀਆਂ ਨੇ ਵੀ ਲੜਦੇ ਬਹੁਤ ਆ, ਇਹ ਤਾਂ ਭੈਣੇ ਸਟੇਜ ਤੇ ਹੀ ਆ, ਘਰੇ ਤੂੰ ਵੀ ਬੁਰਾ ਹਾਲ। ਨਹੀਂ ਐਦਾਂ ਨਹੀਂ ਆਇਆ ਤਾਂ ਜਦੋਂ ਮੈਂ ਨਵੀਂ ਨਵੀਂ ਆਈ ਤੁਹਾਨੂੰ ਬਹੁਤ ਪਿਆਰ ਕਰਦਾ ਸੀ। ਦੇਖ ਲਾ, ਜੇ ਮੈਂ ਕਹਿਣਾ ਵੀ ਮੈਨੂੰ ਆਹ ਚੀਜ਼ ਦੀ ਲੋੜ ਆ, ਪੜਾਕ ਦੇਣੇ ਲਿਆ ਦਿੰਦਾ ਸੀ। ਪਰ ਤੁਹਾਨੂੰ ਪਤਾ ਹੀ ਆ ਜਦੋਂ ਨਵਾਂ ਨਵਾਂ ਵਿਆਹ ਹੁੰਦਾ ਬੰਦੇ ਦਾ, ਸਾਰੇ ਚਾਅ ਲਾਡ ਪੂਰੇ ਕਰਦਾ। 2 ਸਾਲ ਬਾਅਦ ਫਿਰ ਪੈਰਨ ਲੱਗ ਗਿਆ ਥੋੜਾ ਮੋਟਾ ਰੌਲਾ ਜਾ ਤੇ ਮਰ ਜਾਣਾ। ਮੈਂ ਆਖਿਆ ਵੀ ਮੈਨੂੰ ਤਾਂ ਉਹ ਜਿਹੜੇ ਨਾ ਤਾਰੇ ਚਾਹੀਦੇ ਆ ਜਿਹੜੇ ਚੰਨ ਦੇ ਨਾਲ ਨੇ। ਕਹਿੰਦਾ ਤੈਨੂੰ ਚੰਨ ਤਾਰੇ ਤੋੜ ਕੇ ਲਿਆ ਦੂੰ, ਤੈਨੂੰ ਫਲਾਣਾ ਲਿਆ ਦੂੰ, ਤੈਨੂੰ ਢਮਕਾਣਾ ਲਿਆ ਦੂੰ। ਮੈਂ ਕਿਹਾ ਹੁਣ ਮੈਨੂੰ ਤਾਂ ਚੰਦ ਹੀ ਚਾਹੀਦਾ, ਹੁਣ ਦੇਖਦੀ ਆ ਮੈਨੂੰ ਲਿਆ ਕੇ ਦਿੰਦਾ ਕਿ ਨਹੀਂ।
ਚੰਦ ਚਾੜ ਦੂੰ, ਤਾਰੇ ਤੋੜ ਲਈ। ਤਾਰੇ ਤੋੜਨ ਮੈਂ ਜਾਂਦਾ ਹੀ ਨਹੀਂ ਡਰਦਾ।
ਕਿਵੇਂ?
ਮੈਂ ਡਰਦਾ ਜਾਂਦਾ ਹੀ ਨਹੀਂ ਤਾਰੇ ਤੋੜ।
ਕਹਿੰਦਾ ਲੈ ਮੈਂ ਤਾਂ ਡਰਦਾ ਜਾਂਦਾ ਹੀ ਨਹੀਂ ਤਾਰੇ ਤੋੜਨ ਨਾ ਚੰਦ ਤੋੜਨ। ਕਿਉਂ, ਕੀ ਗੱਲ, ਮਰ ਜਾਣਿਆ?
ਮੈਨੂੰ ਮਗਰਾ ਤੂੰ ਮੇਰੇ ਮਗਰੋਂ ਕੋਈ ਹੋਰ ਆ ਨਾ ਪਿੱਛੇ ਚੰਦ ਚੜਾ ਦੀ।
ਉਹਦਾ ਤੇਰੇ ਹੁੰਦੇ ਵੀ ਚੜਾ ਦੇਣਾ ਮੈਂ।
ਹੈਲੋ ਹੈਲੋ, ਚੱਲ ਪਤਾ ਤਾਂ ਲੱਗ ਗਿਆ ਨਾ, ਇਹ ਸਾਰਿਆਂ ਨੂੰ ਪਤਾ ਲੱਗ ਗਿਆ। ਧਮਕ ਪੰਜਾਬ ਵਾਲੀ ਆਏ ਹੋਏ ਨੇ, ਉਹਦੇ ਵੀਡੀਓ ਬਣਾਉਂਦੇ ਨੇ ਧਮਕ ਪੰਜਾਬ ਦੇ। ਹੁਣ ਤਾਂ ਰਿਕਾਰਡ ਹੋ ਗਿਆ ਉਹਦੇ।
ਜਿਹੜਾ ਕੰਮ ਕਰਨਾ ਸ਼ਰੇਆਮ ਕਰਨਾ ਚਾਹੀਦਾ, ਡਰਨਾ ਨਹੀਂ ਚਾਹੀਦਾ।
ਵਧੀਆ ਵਧੀਆ, ਆਹੀ ਉਮਰ ਆ 4 ਦਿਨ ਫਿਰ ਐਵੇਂ ਥੋੜੋ ਕਹਿ ਲਾਭ ਨੇ ਕਿਹਾ ਸੀ ਬੁੱਢੇ ਉਮਰੇ ਪਤੇ ਲੱਗੂ ਕਰਤੂਤਾਂ ਕਰੀਆਂ ਤਾਂ ਫਿਰ ਪਤਾ ਲੱਗ।
ਲੋਕੀ ਖਾਂਦੇ ਚਾਵਲਾਂ ਤੇ ਘਰ ਵੀ ਲੈ ਕੇ ਆਉਂਦੇ ਨੇ। ਲੋਕੀ ਖਾਂਦੇ ਚਾਵਲਾਂ ਤੇ ਘਰ ਵੀ ਲੈ ਕੇ ਆਉਂਦੇ ਨੇ। ਤੇਰੇ ਵਰਗੇ ਮੱਖੀ ਚੂਸਣਾ ਪੈਸਾ ਖਰਚਣਾ ਚਾਹੁੰਦੇ ਨੇ। ਤੇਰੇ ਵਰਗੇ ਮੱਖੀ ਚੂਸਣਾ ਪੈਸਾ ਖਰਚਣਾ ਚਾਹੁੰਦੇ ਨੇ। ਨਿੱਤ ਵੇਖ ਵੇ ਜੇਠ ਜਠਾਣੀ ਨੂੰ, ਵੇਖ ਵੇ ਜੇਠ ਜਠਾਣੀ ਨੂੰ, ਹਾਈ ਪੀ ਜਾ ਰਹੇ, ਹਾਈ ਪੀ ਜਾ ਰਹੇ, ਹਾਈ ਪੀ ਜਾ ਰਹੇ ਖਵਾਉਣਾ। ਹੁਣ ਖੜੀਆਂ ਬੜੀਆਂ ਚੀਜ਼ਾਂ ਖਾਣ ਨੂੰ ਦਿਲ ਮੇਰਾ ਏ ਚਾਹੁੰਦਾ।
ਤੀਹਾਂ ਦੇ ਬਰਗਰ ਵਰਗਾ ਨੀ ਤੇਰਾ ਪਹਿਲਾਂ ਹੀ ਮੂੰਹ ਮੁਟਿਆਰੇ।
ਹੁਣ ਖੜੀਆਂ ਬੜੀਆਂ ਚੀਜ਼ਾਂ ਖਾਣ ਨੂੰ ਦਿਲ ਮੇਰਾ ਏ ਚਾਹੁੰਦਾ।
ਤੀਹਾਂ ਦੇ ਬਰਗਰ ਵਰਗਾ ਨੀ ਤੇਰਾ ਪਹਿਲਾਂ ਹੀ ਮੂੰਹ ਮੁਟਿਆਰੇ। ਓ ਲੈ ਦੋਸਤੋ।